ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਤੁਹਾਡੇ ਲਈ, ਉਹ ਹੈਗੀ ਆ ਸਟ੍ਰੇਟ ਸਲਵਾਰ ਦੀ ਸਟਿਚਿੰਗ ਆਪਾਂ ਕਿਵੇਂ ਕਰਨੀ ਆ ਆਸਾਨੀ ਦੇ ਨਾਲ। ਤੇ ਇਹਦੇ ਵਿੱਚ ਆਪਾਂ ਪੈਚ ਜਿਹੜਾ ਹੈਗਾ ਉਹ ਕੱਟਿਆ ਹੋਇਆ ਤੇ ਪੈਚ ਆਪਾਂ ਫਿਨਿਸ਼ਿੰਗ ਦੇ ਨਾਲ ਕਿਵੇਂ ਰੈਡੀ ਕਰਨਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ, ਠੀਕ ਹੈ ਜੀ। ਇਹਦੀ ਕਟਿੰਗ ਵਾਲੀ ਵੀਡੀਓ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ।
ਤੇ ਮੈਂ ਨਾ ਏਦਾਂ ਪੈਚ ਦੇ ਸਾਈਡ ਤੇ ਇਹਨੂੰ ਏਦਾਂ ਫੋਲਡ ਕਰਕੇ ਨਾ ਇਹ ਤੇ ਪ੍ਰੈਸ ਲਗਾ ਲਈ ਆ, ਮਤਲਬ ਕਿ ਇਹਦੀ ਕਰੀਜ ਬਣਾ ਲਈ ਆ, ਠੀਕ ਹੈ ਜੀ। ਹੁਣ ਇਹ ਪੂਰਾ ਫਿਨਿਸ਼ਿੰਗ ਦੇ ਨਾਲ ਸਿੱਧਾ ਨਿਕਲੂਗਾ, ਠੀਕ ਆ। ਆਪਾਂ ਇਹਦੇ ਉੱਪਰ ਲੈਸ ਧਰਾਂਗੇ। ਬਸ ਮੈਂ ਏਦਾਂ ਫੋਲਡ ਕਰ ਲਿਆ, ਨੀਚੋਂ ਪ੍ਰੈਸ ਲਾ ਲਈ ਆ ਕਰੀਜ ਬਣਾ ਕੇ, ਤੇ ਹੁਣ ਜਿਹੜੀ ਇਹ ਕਰੀਜ ਹੈਗੀ ਆ ਬਸ ਹੁਣ ਏਦਾਂ ਫਿਨਿਸ਼ਿੰਗ ਦੇ ਨਾਲ ਸਿੱਧੀ ਆ ਗਈ ਆ। ਤੇ ਆਪਾਂ ਇਹਦੇ ਉੱਪਰ ਏਦਾਂ ਲੈਸ ਰੱਖੀ ਜਾਣੀ ਆ। ਲੈਸ ਜਿਹੜੀ ਹੈਗੀ ਆ ਉਹ ਆਪਾਂ ਥੋੜੇ ਜਿਹੇ ਕੋਨੇ ਜਿਹੜੇ ਹੈਗੇ ਨੇ ਉਹ ਬਾਹਰ ਕੱਢ ਲੈਣੇ ਨੇ। ਬਸ ਜਦੋਂ ਆਪਾਂ ਲੈਸ ਰੱਖਾਂਗੇ ਨਾ, ਕੱਪੜਾ ਬਾਹਰ ਨਹੀਂ ਦਿਖਣਾ ਚਾਹੀਦਾ, ਨਹੀਂ ਤਾਂ ਫਿਰ ਉਹ ਪੈਚ ਹੀ ਲੱਗੂਗਾ, ਠੀਕ ਆ। ਦੇਖੋ ਹੁਣ ਆਪਣਾ ਪੈਚ ਜਿਹੜਾ ਹੈਗਾ ਉਹ ਰੈਡੀ ਹੋ ਗਿਆ। ਦੇਖੋ ਆਹ ਮੇਰੀ ਸਲਵਾਰ ਦਾ ਜਿਹੜਾ ਪੌਂਚਾ ਉਹਦਾ ਸੈਂਟਰ ਹੈ ਇਹ, ਠੀਕ ਹੈ ਜੀ। ਹੁਣ ਆਪਾਂ ਪੈਚ ਜਿਹੜਾ ਹੈਗਾ ਉਹਦਾ ਵੀ ਸੈਂਟਰ ਕਰ ਲਵਾਂਗੇ। ਹੁਣ ਸੈਂਟਰ ਜਿਹੜਾ ਹੈਗਾ ਆਪਣਾ ਆਹ ਵਾਲਾ ਆ ਗਿਆ। ਪਹਿਲਾਂ ਸੈਂਟਰ ਵਾਲੀ ਸਿਲਾਈ ਨਾਲ ਇਹਨੂੰ ਅਟੈਚ ਕਰ ਲਓ, ਜਿਵੇਂ ਆਪਾਂ ਗਲਾ ਅਟੈਚ ਕਰਦੇ ਹੁੰਦੇ ਆ। ਹੁਣ ਇਹਨੂੰ ਆਪਾਂ ਅੱਧਾ ਇੱਧਰ ਕਰ ਲਿਆ, ਪਹਿਲਾਂ ਇੱਧਰੋਂ ਜੜਾਈ ਕਰਾਂਗੇ, ਠੀਕ ਹੈ, ਆਪਾਂ ਇਹਦੀ। ਠੀਕ ਹੈ, ਤੇ ਇੱਥੋਂ ਹੀ ਸੈਂਟਰ ਤੋਂ ਹੀ ਆਪਾਂ ਇੱਧਰ ਵਾਲੇ ਪਾਸੇ ਨੂੰ ਜੜਨਾ ਸ਼ੁਰੂ ਕਰ ਦੇਣਾ। ਤੇ ਹੁਣ ਆਪਾਂ ਇਹਨੂੰ ਇਹ ਐਂ ਹੱਥ ਨਾਲ ਸੈੱਟ ਕਰ ਲਵਾਂਗੇ ਤੇ ਇੱਧਰੋਂ ਆਪਾਂ ਇਹਨੂੰ ਅਟੈਚ ਕਰ ਲਵਾਂਗੇ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਪੈਚ ਹੈਗਾ ਉਹ ਲੱਗ ਕੇ ਰੈਡੀ ਹੋ ਗਿਆ। ਹੁਣ ਆਪਾਂ ਲਾਈਨਿੰਗ ਜਿਹੜੀ ਹੈਗੀ ਆ ਚਾਰੋਂ ਪਾਸੇ ਉਹ ਅਟੈਚ ਕਰ ਲਵਾਂਗੇ, ਠੀਕ ਹੈ। ਲਾਈਨਿੰਗ ਜਿਹੜੀ ਹੈਗੀ ਆ ਪਹਿਲਾਂ ਆਪਾਂ ਜਿਹੜਾ ਆਹ ਆਸਣ ਨੇ ਨਾ, ਆਸਣ ਦੇ ਉੱਪਰ ਵਾਲੀ ਸਾਈਡ ਤੋਂ ਜਿੱਧਰ ਆਪਾਂ ਵਲ ਪਾਉਂਦੇ ਹੁੰਦੇ ਆ ਉਧਰੋਂ ਅਟੈਚ ਕਰਨੀ ਸ਼ੁਰੂ ਕਰਨੀ ਹੈ, ਠੀਕ ਹੈ। ਜੇ ਆਪਣੀ ਲਾਈਨਿੰਗ ਵਿੱਚੋਂ ਵੱਧ ਘੱਟ ਜਾਂਦੀ ਹੈ ਤਾਂ ਆਪਾਂ ਉਹਦੇ ਚ ਵਲ ਪਾ ਦੇਣਾ, ਠੀਕ ਹੈ। ਨਹੀਂ ਤਾਂ ਫਿਰ ਤੁਹਾਨੂੰ ਨਾ ਸਲਵਾਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਊਗੀ ਜੇ ਤੁਸੀਂ ਲਾਈਨਿੰਗ ਜਿਹੜੀ ਹੈਗੀ ਹੈ ਜੇ ਜਰਾ ਜੀ ਵੀ ਉਹਦੇ ਚ ਕਸਾਵਟ ਆ ਗਈ, ਠੀਕ ਹੈ। ਮਤਲਬ ਫਿਰ ਉੱਪਰ ਵਾਲੇ ਕੱਪੜੇ 'ਚ ਫਲਾਵਟ ਹੋਣ ਲੱਗ ਜੂਗੀ ਤੁਹਾਡੇ। ਦੇਖੋ ਹੁਣ ਜਦੋਂ ਅੱਧ ਜਾ ਆ ਗਿਆ ਨਾ ਤਾਂ ਆਪਾਂ ਲਾਈਨਿੰਗ ਨੂੰ ਸਿਰੇ ਨਾਲ ਅਟੈਚ ਕਰ ਲੈਣਾ, ਜਿਹੜਾ ਦੂਸਰੇ ਵਾਲਾ ਪਾਸਾ ਆਸਣ ਦਾ ਨਾ ਉਹਦੇ ਨਾਲ ਪਹਿਲਾਂ ਹੀ ਆਪਾਂ ਇਹਨੂੰ ਏਦਾਂ ਮਿਲਾ ਲੈਣਾ ਤੇ ਜਿਹੜੀ ਲਾਈਨਿੰਗ ਦੀ ਵਿੱਚੋਂ ਵਾਧ ਘਾਟ ਆਊਗੀ ਨਾ ਉਹਨੂੰ ਆਪਾਂ ਵਲ ਪਾ ਦੇਣਾ, ਠੀਕ ਹੈ। ਇੱਥੇ ਹੁਣ ਦੇਖੋ ਮੈਂ ਇਧਰੋਂ ਅਟੈਚ ਕਰ ਲਈ ਆ ਪਹਿਲਾਂ ਲਾਈਨਿੰਗ ਤੇ ਫਿਰ ਆਪਾਂ ਇਹਨੂੰ ਏਦਾਂ ਕਰਦੇ ਜਾਣਾ। ਜੇ ਕੋਈ ਆਪਣੀ ਮਾੜੀ ਮੋਟੀ ਲਾਈਨਿੰਗ ਵਧੂਗੀ ਨਾ ਆਪਾਂ ਉਹਦਾ ਵਲ ਪਾ ਦੇਵਾਂਗੇ, ਠੀਕ ਆ। ਦੇਖੋ ਆ ਇੰਨੀ ਕੁ ਲਾਈਨਿੰਗ ਜਿਹੜੀ ਹੈਗੀ ਆ ਉਹ ਆਪਣੀ ਵੱਧ ਗਈ ਆ, ਠੀਕ ਹੈ ਜੀ। ਇਹਦਾ ਆਪਾਂ ਵਲ ਪਾ ਦੇਵਾਂਗੇ, ਠੀਕ ਹੈ। ਹੁਣ ਮੈਂ ਛੋਟਾ ਜਿਹਾ ਵਲ ਜਿਹੜਾ ਹੈਗਾ ਉਹ ਇੱਥੇ ਇਕੱਠਾ ਕਰ ਦੂੰਗੀ ਤੇ ਛੋਟਾ ਜਿਹਾ ਹੈਗਾ ਉਹ ਦੂਸਰੀ ਵਾਲੀ ਸਾਈਡ ਇਕੱਠਾ ਕਰ ਦੂੰਗੀ। ਬਸ ਤੁਸੀਂ ਇਹਨੂੰ ਵਿੱਚ ਹੀ ਇਕੱਠਾ ਕਰ ਦਿਆ ਕਰੋ, ਇਹਨੂੰ ਕੱਢਿਆ ਨਾ ਕਰੋ ਬਾਹਰ, ਫਿਰ ਤੁਹਾਡੀ ਲਾਈਨਿੰਗ ਜਿਹੜੀ ਹੈਗੀ ਆ ਉਹ ਬਿਲਕੁਲ ਸਹੀ ਰਹੂਗੀ ਸਲਵਾਰ ਜਿਹੜੀ ਹੈਗੀ ਆ।
ਆਪਣੀ ਜਿਹੜੀ ਲਾਈਨਿੰਗ ਹੈਗੀ ਆ, ਬਸ ਆਹ ਛੋਟੇ ਛੋਟੇ ਦੋ ਵਾਲੇ ਹੀ ਪਏ ਨੇ। ਆਪਣੀ ਲਾਈਨਿੰਗ ਜਿਹੜੀ ਵੱਧ ਗਈ ਸੀ ਤੁਹਾਡੀ, ਸਗੋਂ ਲਾਈਨਿੰਗ ਜਿਹੜੀ ਹੈਗੀ ਆ ਜੇ ਢਿੱਲ ਰਹੂਗੀ ਨਾ ਤਾਂ ਤੁਹਾਡੀ ਸਲਵਾਰ ਜਿਹੜੀ ਹੈਗੀ ਆ ਪੂਰੀ ਸਹੀ ਰਹੂਗੀ, ਠੀਕ ਹੈ ਜੀ। ਦੂਸਰੀ ਵਾਲੇ ਪਾਸੇ ਹੁਣ ਦੂਜੇ ਵਾਲਾ ਪਾਸਾ ਆਸਣ ਦਾ ਆ ਗਿਆ ਆਪਣਾ, ਇੱਥੋਂ ਵੀ ਆਪਾਂ ਇਦਾਂ ਹੀ ਲਾਈਨਿੰਗ ਜਿਹੜੀ ਹੈਗੀ ਆ ਅਟੈਚ ਕਰ ਲੈਣੀ ਆ। ਹੁਣ ਆਪਾਂ ਧੁਰ ਤੱਕ ਪਹੁੰਚੇ ਤੱਕ ਇਹਨੂੰ ਲੈ ਕੇ ਜਾਵਾਂਗੇ, ਉਰੇਬ ਜਿਹੜੀ ਆਪਣੀ ਬੈਕ ਵਾਲੀ ਸਿਲਾਈ ਹੈਗੀ ਆ ਨਾ, ਉਹਦੇ ਨਾਲ ਵੀ ਇਹਨੂੰ ਅਟੈਚ ਕਰਦੇ ਜਾਵਾਂਗੇ ਆਪਾਂ। ਤੇ ਆਸਣ ਵਾਲੀ ਸਿਲਾਈ ਤੋਂ ਹੀ ਆਪਾਂ ਏਦਾਂ ਘੁਮਾ ਲੈਣਾ, ਠੀਕ ਹੈ। ਇੱਥੋਂ ਜੇ ਥੋੜੀ ਬਹੁਤੀ ਵੱਧਦੀ ਘਟਦੀ ਹੈ ਲਾਈਨਿੰਗ, ਆਪਾਂ ਉਹਨੂੰ ਸੈਟਿੰਗ ਕਰ ਲਵਾਂਗੇ। ਬਸ ਤੁਸੀਂ ਏਦਾਂ ਨਾਲ ਹੀ ਮਿਲਾ ਦਿਓ ਬਿਲਕੁਲ ਲਾਈਨਿੰਗ। ਜੇ ਇੱਥੋਂ ਆਸਣ ਕੋਲੋਂ ਥੋੜੀ ਜਿਹੀ ਦੇਖੋ ਵੱਧ ਗਈ ਆਪਣੀ ਥੋੜੀ ਜਿਹੀ, ਆਪਾਂ ਇਹਨੂੰ ਬਾਅਦ ਚੋਂ ਫਿਨਿਸ਼ਿੰਗ ਕਰ ਦੇਵਾਂਗੇ ਜੀ, ਠੀਕ ਹੈ। ਕਿਉਂਕਿ ਜਿਹੜੀਆਂ ਪ੍ਰੋਬਲਮ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਉਹ ਤੁਹਾਨੂੰ ਵੀ ਆਉਣਗੀਆਂ, ਠੀਕ ਆ। ਬਸ ਤੁਸੀਂ ਹੈਂਡਲ ਕਿਵੇਂ ਕਰਨਾ ਉਹ ਦੇਖਣਾ ਤੁਸੀਂ। ਲਾਈਨਿੰਗ ਦੀ ਵਾਧ ਘਾਟ ਇਹ ਹੋ ਹੀ ਜਾਂਦੀ ਹੁੰਦੀ ਆ, ਬਸ ਆਪਾਂ ਦੇਖਣਾ ਉਹਨੂੰ ਆਪਾਂ ਕਿਵੇਂ ਸੈਟਿੰਗ ਕਰਨੀ ਆ। ਹੁਣ ਬਸ ਆਪਾਂ ਜਿਹੜੀ ਅਰੇਬ ਜਿਹੜੀ ਸਿਲਾਈ ਹੈਗੀ ਆ ਬੈਕ ਵਾਲੀ, ਉਹਨੂੰ ਵੀ ਨਾਲ ਨਾਲ ਏਦਾਂ ਆਪਾਂ ਲਾਈਨਿੰਗ ਨੂੰ ਅਟੈਚ ਕਰਦੇ ਜਾਣਾ, ਠੀਕ ਆ। ਤੇ ਇੱਥੋਂ ਹੀ ਆਪਾਂ ਪੌਂਚੇ ਵਾਲੀ ਸਾਈਡ ਨੂੰ ਵਧਾ ਦੇਣਾ ਇਹਨੂੰ, ਜਿੰਨਾ ਵੀ ਹੋ ਸਕਦਾ ਨਾ ਇਹਨੂੰ ਪੌਂਚੇ ਨੂੰ ਆਪਾਂ ਇਹ ਏਦਾਂ ਕਰਕੇ ਰੱਖੋ, ਠੀਕ ਹੈ ਜੀ। ਲਾਈਨਿੰਗ ਅੰਦਰ ਵਾਲੀ ਸਾਈਡ ਨੂੰ ਰੱਖੋ ਤੇ ਇਹਨੂੰ ਪੌਂਚੇ ਨੂੰ ਏਦਾਂ ਰੱਖੋ, ਕਿਉਂਕਿ ਜੇ ਸੈਂਟਰ ਦੇ ਵਿੱਚੋਂ ਥੋੜੀ ਜਿਹੀ ਵੀ ਲਾਈਨਿੰਗ ਕੱਸੀ ਗਈ ਨਾ ਤੁਹਾਡੀ, ਤਾਂ ਇੱਥੇ ਤੁਹਾਡੇ ਝੋਲ ਪੈਣ ਲੱਗ ਜਾਣਗੇ ਫੇਰ, ਠੀਕ ਆ। ਤੇ ਇੱਥੋਂ ਹੁਣ ਆਪਾਂ ਜਿਹੜੀ ਬੈਕ ਵਾਲੀ ਸਿਲਾਈ ਆ ਉੱਥੋਂ ਵੀ ਆਪਾਂ ਨਾਲ ਅਟੈਚ ਕਰ ਦੇਣਾ ਲਾਈਨਿੰਗ ਨੂੰ। ਹੁਣ ਆਹ ਆਪਣਾ ਜਿਹੜਾ ਲਾਸਟ ਵਾਲਾ ਆਸਣ ਹੋ ਗਿਆ ਨਾ, ਪਹਿਲਾਂ ਦੂਸਰੇ ਵਾਲੇ ਆਸਣ ਨਾਲ ਆਪਾਂ ਅਟੈਚ ਕਰ ਲਈ ਤੇ ਹੁਣ ਆਹ ਵਾਲੇ ਆਸਣ ਤੱਕ ਆਪਾਂ ਏਦਾਂ ਸਿਲਾਈ ਲਿਆਉਣੀ ਆ। ਦੇਖ ਸਕਦੇ ਹੋ ਮੈਂ ਸਾਰੇ ਪਾਸਿਓਂ ਜਿਹੜੀ ਲਾਈਨਿੰਗ ਹੈਗੀ ਆ ਉਹ ਅਟੈਚ ਕਰ ਲਈ ਆ ਸਲਵਾਰ ਨਾਲ, ਇਧਰੋਂ ਆਸਣ ਵਾਲੀ ਸਿਲਾਈ ਨਾਲ ਵੀ ਔਰ ਇਧਰੋਂ ਆਪਾਂ ਜਿੱਧਰ ਆਪਾਂ ਬਲ ਪਾਉਣੇ ਨੇ ਉਧਰੋਂ ਵੀ ਆਪਾਂ ਅਟੈਚ ਕਰ ਲਿਆ, ਠੀਕ ਹੈ ਜੀ। ਇੱਧਰ ਜਿਹੜੀ ਲਾਈਨਿੰਗ ਥੋੜੀ ਵਧੀ ਸੀ ਉੱਥੇ ਆਪਾਂ ਬਲ ਪਾਤਾ। ਹੁਣ ਪੂਰੀ ਤਰ੍ਹਾਂ ਆਪਾਂ ਇਹਨੂੰ ਸਿੰਪਲ ਸੂਟ ਵਾਂਗੂ ਹੀ ਬਣਾ ਲਿਆ, ਠੀਕ ਹੈ। ਜਿਹੜੀ ਆਹ ਵਾਧ ਘਾਟ ਹੋ ਗਈ ਨਾ ਲਾਈਨਿੰਗ ਦੀ, ਇਹਨੂੰ ਹੁਣ ਤੁਸੀਂ ਛਾਂਟੀ ਕਰ ਦਿਓ, ਠੀਕ ਹੈ, ਇਹ ਏਦਾਂ ਕਰਕੇ। ਦੇਖੋ ਲਾਈਨਿੰਗ ਅਟੈਚ ਕਰਕੇ ਹੀ ਤੁਸੀਂ ਸਲਵਾਰ ਦੀ ਜਿਹੜੀ ਹੈਗੀ ਆ ਉਹ ਸਟਿਚਿੰਗ ਕਰਿਆ ਕਰੋ, ਫੇਰ ਬਹੁਤ ਸੋਹਣੀ ਹੁੰਦੀ ਆ ਸਟਿਚਿੰਗ। ਜਿਹੜੀ ਆਹ ਵਾਧ ਘਾਟ ਹੈਗੀ ਇਹਨੂੰ ਵੀ ਆਪਾਂ ਕੱਢ ਦੇਣਾ ਸਾਰੀ ਨੂੰ, ਠੀਕ ਆ। ਹੁਣ ਦੇਖੋ ਸਾਰੇ ਪਾਸਿਓਂ ਆਪਾਂ ਅਟੈਚ ਕਰ ਲਈ ਆ ਲਾਈਨਿੰਗ, ਹੁਣ ਇਹ ਸਿੰਪਲ ਸਲਵਾਰ ਵਾਂਗੂ ਹੀ ਬਣ ਗਈ ਆ। ਹੁਣ ਤੁਹਾਨੂੰ ਸਟਿਚਿੰਗ ਕਰਨ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਇਸੇ ਤਰੀਕੇ ਨਾਲ ਹੀ ਤੁਸੀਂ ਦੂਸਰੀ ਵਾਲੀ ਸਾਈਡ ਵੀ ਜਿਹੜੀ ਹੈਗੀ ਆ ਲਾਈਨਿੰਗ ਅਟੈਚ ਕਰ ਲੈਣੀ ਆ, ਤੇ ਮੈਂ ਅਟੈਚ ਕਰਕੇ ਤੁਹਾਨੂੰ ਵਲ ਪਾਉਣੇ ਦੱਸਦੀ ਆ, ਠੀਕ ਹੈ। ਹੁਣ ਦੇਖੋ ਸਭ ਤੋਂ ਪਹਿਲਾਂ ਆਪਾਂ ਸਲਵਾਰ ਦੇ ਆਸਣ ਜਿਹੜੇ ਹੈਗੇ ਨੇ ਉਹ ਜੋੜ ਲੈਣੇ ਨੇ। ਮੈਂ ਇੱਕ ਸਾਈਡ ਤੋਂ ਜੋੜ ਲਿਆ ਤੇ ਇਹ ਵਾਲਾ ਆਪਾਂ ਹੁਣ ਜੋੜ ਲੈਣਾ, ਠੀਕ ਹੈ ਜੀ।
ਦੇਖੋ ਆਪਾਂ ਆਸਣ ਨੇ ਜਿਹੜੇ ਉਹ ਦੋਨੋਂ ਜੋੜ ਲਏ ਨੇ। ਹੁਣ ਇਹਨਾਂ ਦੀ ਬੈਲਟ ਜਿਹੜੀ ਲੱਗਣੀ ਆ ਜੀ, ਉਹ ਲੱਗਣੀ ਆ ਪੱਚੀ ਇੰਚ ਦੀ, ਠੀਕ ਆ। ਹੁਣ ਦੇਖੋ ਇਹਨਾਂ ਦੀ ਬੈਲਟ ਜਿਹੜੀ ਹੈਗੀ ਆ ਉਹ ਹੈਗੀ ਆ ਪੱਚੀ ਇੰਚ, ਬੈਕ ਵਾਲਾ ਆਸਣ ਹੈ, ਠੀਕ ਹੈ। ਤੇ ਆਪਾਂ ਇਹਨੂੰ ਇਦਾਂ ਕਰਕੇ ਫੋਲਡ ਕਰ ਲੈਣਾ। ਹੁਣ ਪੱਚੀ ਦਾ ਹਾਫ ਕਰਕੇ ਆਪਾਂ ਇੱਥੇ ਨਿਸ਼ਾਨੀ ਲਗਾ ਲੈਣੀ ਆ, ਠੀਕ ਆ। ਹੁਣ ਦੇਖੋ ਪੱਚੀ ਦਾ ਹਾਫ ਹੋ ਗਿਆ ਸਾਢੇ ਬਾਰਾਂ, ਆਪਾਂ ਇੱਥੇ ਸਾਢੇ ਬਾਰਾਂ ਤੇ ਨਿਸ਼ਾਨੀ ਲਗਾ ਲਾਂਗੇ, ਇਹ ਇਦਾਂ, ਠੀਕ ਹੈ। ਨਿਸ਼ਾਨੀ ਤੁਸੀਂ ਕੱਟ ਕੱਟ ਲਗਾ ਲਓ, ਨਿਸ਼ਾਨੀ ਕਈ ਵਾਰੀ ਹੁੰਦਾ ਉਹ ਝੜ ਜਾਂਦਾ ਹੁੰਦਾ ਨਿਸ਼ਾਨ, ਠੀਕ ਆ। ਆਪਾਂ ਇਦਾਂ ਸਾਢੇ ਬਾਰਾਂ ਤੇ ਨਿਸ਼ਾਨ ਲਗਾ ਲਿਆ। ਦੇਖੋ ਜਦੋਂ ਆਪਾਂ ਇਹਨੂੰ ਖੋਲਿਆ ਨਾ ਹੁਣ ਇਦਾਂ ਕਰਕੇ, ਤਾਂ ਇਹ ਪੱਚੀ ਇੰਚ ਹੋ ਗਿਆ, ਠੀਕ ਆ। ਹੁਣ ਇਹ ਆਪਾਂ ਬੈਕ ਵਾਲੀ ਸਾਈਡ ਤੇ ਪੱਚੀ ਇੰਚ ਜਗ੍ਹਾ ਛੱਡ ਲਈ, ਜਿੰਨੀ ਆਪਣੀ ਬੈਲਟ ਜਿਹੜੀ ਬੈਕ ਸਾਈਡ ਤੋਂ ਜੜੀ ਜਾਊਗੀ, ਠੀਕ ਆ। ਇਹ ਆ ਦੇਖੋ ਕੱਟ ਤੋਂ ਲੈ ਕੇ ਕੱਟ ਤੱਕ ਇਹ ਆਪਣਾ ਪੱਚੀ ਇੰਚ ਹੋ ਗਿਆ, ਠੀਕ ਹੈ, ਇੱਥੇ ਤੱਕ। ਬਸ ਤੁਸੀਂ ਬੈਕ ਵਾਲੀ ਸਾਈਡ ਪੱਚੀ ਇੰਚ ਜਗ੍ਹਾ ਛੱਡ ਲੈਣੀ ਆ, ਮਤਲਬ ਕਿ ਜਿੰਨੀ ਵੀ ਤੁਹਾਡੀ ਬੈਲਟ ਹੋਵੇ ਉਹਦਾ ਹਾਫ ਕਰਕੇ ਬੈਕ ਸਾਈਡ ਤੇ ਜਗ੍ਹਾ ਛੱਡ ਲਓ। ਤੇ ਮੂਹਰਲੇ ਵਾਲੀ ਸਾਈਡ ਤੇ ਬਲ ਕਿਵੇਂ ਪਾਉਣੇ ਨੇ ਉਹ ਮੈਂ ਤੁਹਾਨੂੰ ਦੱਸਦੀ ਆ। ਇਹ ਦੇਖੋ ਸਟ੍ਰੇਟ ਸਲਵਾਰ ਆ, ਜੇ ਆਪਾਂ ਇਹਦੇ ਵਿੱਚ ਬਲ ਜਿਹੜੇ ਹੈਗੇ ਨੇ ਨਾਰਮਲ ਸਲਵਾਰ ਵਾਂਗੂ ਪਾਤੇ ਨਾ, ਤਾਂ ਆਪਣੀ ਸਲਵਾਰ ਜਿਹੜੀ ਹੈਗੀ ਆ ਬੈਕ ਸਾਈਡ ਨੂੰ ਘੁੰਮੂਗੀ। ਇਸੇ ਲਈ ਆਪਾਂ ਮੂਹਰਲੀ ਸਾਈਡ ਵੀ ਆਪਾਂ ਬਿਲਕੁਲ ਤਿੰਨ ਤਿੰਨ ਚਾਰ ਇੰਚ ਦੇ ਵਿੱਚ ਬਲ ਪਾ ਲੈਣੇ ਨੇ, ਬਾਕੀ ਜਿਹੜੀ ਜਗ੍ਹਾ ਹੈਗੀ ਆ ਉਹ ਖਾਲੀ ਹੀ ਛੱਡ ਦੇਣੀ ਆ, ਮਤਲਬ ਪਲੇਨ ਕੱਪੜਾ ਛੱਡ ਦੇਣਾ, ਠੀਕ ਆ। ਬਲ ਜਿਹੜੇ ਹੈਗੇ ਨੇ ਦੋ ਤਿੰਨ ਚਾਰ ਇੰਚ ਚ ਪਾ ਲਓ, ਬਾਕੀ ਜਗ੍ਹਾ ਜਿਹੜੀ ਹੈਗੀ ਆ ਪਲੇਨ ਛੱਡ ਦਿਓ। ਮਤਲਬ ਕਿ ਮੂਹਰੇ ਵੀ ਆਪਾਂ ਨੂੰ ਸਾਢੇ ਬਾਰਾਂ ਇੰਚ ਜਗ੍ਹਾ ਚਾਹੀਦੀ ਆ। ਸਾਢੇ ਬਾਰਾਂ ਆਪਾਂ ਪਿੱਛੇ ਛੱਡੀ ਇੱਕ ਸਾਈਡ, ਸਾਢੇ ਬਾਰਾਂ ਆਪਾਂ ਦੂਸਰੀ ਸਾਈਡ ਛੱਡੀ, ਮਤਲਬ ਕਿ ਪੱਚੀ ਇੰਚ ਹੋ ਗਿਆ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਇੱਧਰ ਵੀ ਕਰਨਾ, ਸਾਢੇ ਬਾਰਾਂ ਜਗ੍ਹਾ ਜਿਹੜੀ ਹੈਗੀ ਆਪਾਂ ਨੂੰ ਇੱਧਰ ਚਾਹੀਦੀ ਆ, ਮੂਹਰਲੇ ਵਾਲੇ ਪਾਸੇ ਸਾਢੇ ਬਾਰਾਂ ਹੀ ਇੱਧਰ ਚਾਹੀਦੀ ਆ। ਹੁਣ ਆਪਾਂ ਦੇਖਣਾ ਉਹ ਆਪਾਂ ਤਿੰਨ ਚਾਰ ਇੰਚ ਦੇ ਵਿੱਚ ਬਲ ਰੈਡੀ ਕਰ ਲੈਣੇ ਨੇ, ਬਾਕੀ ਜਿਹੜੀ ਮਤਲਬ ਰਹਿ ਗਈ, ਜਿਵੇਂ ਮੰਨ ਲਓ ਜਿਵੇਂ ਆਪਾਂ ਚਾਰ ਇੰਚ ਦੇ ਵਿੱਚ ਬਲ ਰੈਡੀ ਕਰ ਲਏ, ਤੇ ਜਿਹੜੀ ਸਾਢੇ ਅੱਠ ਇੰਚ ਜਗ੍ਹਾ ਹੈਗੀ ਆ ਉਹਨੂੰ ਆਪਾਂ ਪਲੇਨ ਛੱਡ ਦੇਵਾਂਗੇ, ਠੀਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਆਪਾਂ ਮੂਹਰਲੀ ਸਾਈਡ ਬਲ ਕਿਵੇਂ ਪਾਉਣੇ ਨੇ। ਮੂਹਰਲੀ ਸਾਈਡ ਵੀ ਆਪਾਂ ਨੂੰ ਸਾਢੇ ਬਾਰਾਂ ਇੰਚ ਜਗ੍ਹਾ ਚਾਹੀਦੀ ਆ ਮੂਹਰਲੇ ਵਾਲੇ ਪਾਸੇ ਵਾਲੀ ਬੈਲਟ ਜੜਨ ਵਾਸਤੇ। ਇਸ ਲਈ ਆਪਾਂ ਕੀ ਕਰਾਂਗੇ, ਚਾਰ ਇੰਚ ਦੇ ਵਿੱਚ ਬਲ ਰੈਡੀ ਕਰ ਲਾਂਗੇ। ਹੁਣ ਜਿੰਨੀ ਵੀ ਤੁਹਾਡੀ ਬੈਲਟ ਹੋਵੇ, ਬਸ ਤੁਸੀਂ ਇਹ ਦੇਖਣਾਗਾ ਵੀ ਆਪਾਂ ਤਿੰਨ ਚਾਰ ਇੰਚ ਦੇ ਵਿੱਚ ਬਲ ਰੈਡੀ ਕਰ ਲਓ, ਬਾਕੀ ਜਿਹੜੀ ਜਗ੍ਹਾ ਹੈਗੀ ਉਹਨੂੰ ਪਿੱਛੇ ਛੱਡ ਦਿਓ, ਹਨਾ। ਜਿੰਨੀ ਵੀ ਤੁਹਾਡੀ ਬੈਲਟ ਹੋਵੇ ਉਹਦਾ ਤੁਸੀਂ ਹਾਫ ਕਰ ਲੈਣਾ ਤੇ ਫਿਰ ਤੁਸੀਂ ਬਲ ਡਿਸਾਈਡ ਕਰ ਰਹੇ ਨੇ ਵੀ ਕਿੰਨੇ ਇੰਚ ਦੇ ਵਿੱਚ ਪਾਉਣੇ ਨੇ। ਹੁਣ ਮੰਨ ਲਓ ਤੁਹਾਡੀ ਬੈਲਟ ਜਿਹੜੀ ਹੈਗੀ ਆ ਉਹ ਬਾਈ ਇੰਚ ਦੀ ਆ, ਹਨਾ, ਬਾਈ ਦਾ ਹਾਫ ਹੋ ਗਿਆ ਗਿਆਰਾਂ, ਤਾਂ ਤੁਸੀਂ ਕੀ ਕਰਨਾ, ਚਾਰ ਇੰਚ ਦੇ ਵਿੱਚ ਬਲ ਰੈਡੀ ਕਰ ਲਓ ਔਰ ਸੱਤ ਇੰਚ ਜਿਹੜੀ ਜਗ੍ਹਾ ਹੈਗੀ ਆ ਉਹਨੂੰ ਬਿਨਾਂ ਬਲਾਂ ਤੋਂ ਖਾਲੀ ਛੱਡ ਲਓ, ਠੀਕ ਹੈ ਜੀ। ਹੁਣ ਮੈਂ ਚਾਰ ਇੰਚ ਦੇ ਵਿੱਚ ਬਲ ਰੈਡੀ ਕਰ ਲੂੰਗੀ ਔਰ ਅੱਠ ਇੰਚ ਜਗ੍ਹਾ ਜਿਹੜੀ ਹੈਗੀ ਉਹਨੂੰ ਪਿੱਛੇ ਛੱਡ ਲੂੰਗੀ, ਠੀਕ ਹੈ। ਹੁੰਦਾ ਹੁਣ ਇਹਦਾ ਜਿਹੜਾ ਬਲ ਹੈਗਾ ਉਹ ਮੈਂ ਇੰਨਾ ਕੁ ਚੱਕੂੰਗੀ, ਠੀਕ ਆ। ਬਸ ਮੈਂ ਆਹ ਨਿਸ਼ਾਨੀ ਰੱਖਦੀ ਹੁੰਦੀ ਆ, ਜਿਹੜੀ ਆਪਣੀ ਆਹ ਨਿਸ਼ਾਨ ਲੱਗਿਆ ਹੋਇਆ ਨਾ ਮਸ਼ੀਨ ਦਾ, ਬਸ ਇਹ ਇੰਨਾ ਕੁ ਬਲ ਚੱਕੀ ਜਾਊਂਗੀ ਮੈਂ, ਠੀਕ ਹੈ। ਹੁਣ ਦੋ ਢਾਈ ਇੰਚ ਦਾ ਬਲ ਤਾਂ ਜਿਹੜਾ ਹੈਗਾ ਉਹ ਆਪਾਂ ਨੂੰ ਚੱਕਣਾ ਹੀ ਪੈਣਾ, ਠੀਕ ਹੈ ਜੀ। ਤੇ ਏਦਾਂ ਆਪਾਂ ਇਹਨੂੰ ਇਕੱਠਾ ਕਰ ਲੈਣਾ। ਮੂਹਰੇ ਜਿਹੜੀ ਹੈਗੀ ਆ ਥੋੜੀ ਜਿਹੀ ਜਗ੍ਹਾ ਛੱਡ ਦੇਣੀ ਆ, ਤੁਸੀਂ ਇੱਕ ਅੱਧਾ ਇੰਚ ਜਗ੍ਹਾ ਛੱਡ ਸਕਦੇ ਹੋ, ਠੀਕ ਹੈ। ਹੁਣ ਬਸ ਆਪਾਂ ਇਹ ਧਿਆਨ ਰੱਖਣਾ, ਬਲ ਪਾਉਂਦੇ ਪਾਉਂਦੇ ਆਪਾਂ ਨਾਪਦੇ ਵੀ ਜਾਣਾ, ਠੀਕ ਹੈ। ਨਾਲ ਨਾਲ ਆਪਾਂ ਨੂੰ ਚਾਰ ਇੰਚ ਦੇ ਵਿੱਚ ਬਲ ਚਾਹੀਦੇ ਨੇ ਔਰ ਅੱਠ ਇੰਚ ਜਗ੍ਹਾ ਜਿਹੜੀ ਹੈਗੀ ਉਹ ਪਿੱਛੇ ਚਾਹੀਦੀ ਹੈ, ਠੀਕ ਹੈ।
ਤੇ ਹੁਣ ਦੇਖੋ ਜਿਹੜਾ ਆਪਣਾ ਆਹ ਬੈਕ ਸਾਈਡ ਤੇ ਕੱਟ ਲੱਗਿਆ ਸੀ ਨਾ ਆਪਣਾ, ਉਹਨੂੰ ਆਪਾਂ ਦੇਖ ਲੈਣਾ ਵੀ ਆਪਾਂ ਨੂੰ ਸਾਢੇ ਬਾਰਾਂ ਇੰਚ ਜਿਹੜੀ ਜਗ੍ਹਾ ਹੈਗੀ ਉਹ ਚਾਹੀਦੀ ਹੈ ਇਦਾਂ, ਠੀਕ ਹੈ। ਤੇ ਦੇਖੋ ਹੁਣ ਆਪਾਂ ਇਹਨੂੰ ਨਾਪ ਲੈਣਾ। ਹੁਣ ਆਪਣੇ ਇੰਨੇ ਕੁ ਵਲ ਪੈ ਗਏ, ਪਹਿਲਾਂ ਆਪਾਂ ਨਾਪ ਲਓ, ਠੀਕ ਹੈ, ਤਾਂ ਕਿ ਆਪਾਂ ਆਪਾਂ ਨੂੰ ਆਪਣੀ ਮਤਲਬ ਜਿੰਨੀ ਆਪਾਂ ਨੂੰ ਬੈਲਟ ਜੜਨੀ ਹੈ ਨਾ ਉਨੀ ਜਗ੍ਹਾ ਆਪਾਂ ਨੂੰ ਮਿਲ ਸਕੇ, ਠੀਕ ਹੈ ਜੀ। ਹੁਣ ਆਪਾਂ ਨਾਪ ਲੈਣਾ। ਦੇਖੋ ਇੱਥੇ ਵਲ ਖਤਮ ਹੁੰਦਾ ਨਾ, ਇੱਥੇ ਚਾਰ ਸਵਾ ਚਾਰ ਇੰਚ ਆ ਰਿਹਾ, ਬਾਕੀ ਜਿਹੜੀ ਜਗ੍ਹਾ ਹੈਗੀ ਆਪਣੀ ਉਹ ਪਲੇਨ ਹੈ, ਠੀਕ ਹੈ ਜੀ। ਇੱਦਾਂ ਆਪਾਂ ਖਾਲੀ ਛੱਡ ਲੈਣੀ ਆ। ਹੁਣ ਆਪਾਂ ਇਹਨੂੰ ਸਾਰੇ ਨੂੰ ਟੋਟਲ ਨਾਪ ਲਵਾਂਗੇ, ਠੀਕ ਹੈ। ਹੁਣ ਦੇਖੋ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ। ਹੁਣ ਦੇਖੋ ਆਹ ਆਪਣੀ ਸਿਲਾਈ ਆ ਗਈ ਤੇ ਇੱਥੋਂ ਲੈ ਕੇ ਜਿੱਥੇ ਤੱਕ ਆਪਣਾ ਕੱਟ ਲੱਗਿਆ ਹੋਇਆ ਉੱਥੇ ਤੱਕ ਆਪਾਂ ਨਾਪ ਲੈਣਾ। ਤੇ ਆਹ ਆਪਣਾ ਕੱਟ ਹੈ ਤੇ ਆਪਾਂ ਨੂੰ ਸਾਢੇ ਬਾਰਾਂ ਇੰਚ 'ਚ ਆਪਾਂ ਇੱਦਾਂ ਰੈਡੀ ਕਰ ਲਿਆ ਵਲ, ਮਤਲਬ ਕਿ ਚਾਰ ਇੰਚ ਦੇ ਵਿੱਚ ਵਲ ਰੈਡੀ ਕਰ ਲਿਆ ਔਰ ਆਪਾਂ ਬਾਕੀ ਜਗ੍ਹਾ ਜਿਹੜੀ ਹੈਗੀ ਉਹ ਖਾਲੀ ਛੱਡ ਲਈ, ਠੀਕ ਆ। ਆਹ ਆਪਣਾ ਕੱਟ ਆ ਗਿਆ। ਹੁਣ ਇੱਥੇ ਤੱਕ ਆਪਣੇ ਵਲ ਪੈ ਗਿਆ ਤੇ ਆਹ ਜਿਹੜੀ ਜਗ੍ਹਾ ਹੈਗੀ ਆ ਬੈਕ ਵਾਲੇ ਆਸਣ ਤੱਕ, ਇਹਦੇ ਨਾਲ ਆਪਣੀ ਬੈਕ ਵਾਲੀ ਬੈਲਟ ਜੜੀ ਜਾਊਗੀ, ਠੀਕ ਆ। ਤੇ ਲਈ ਮੈਂ ਸਾਢੇ ਬਾਰਾਂ ਇੰਚ ਜਗ੍ਹਾ ਜਿਹੜੀ ਹੈਗੀ ਉਹ ਪਿੱਛੇ ਛੱਡੀ ਸੀ, ਹੁਣ ਸਾਢੇ ਬਾਰਾਂ ਜਗ੍ਹਾ ਪਿੱਛੇ ਹੋ ਗਈ ਔਰ ਸਾਢੇ ਬਾਰਾਂ ਹੀ ਇਦਾਂ ਅੱਗੇ ਹੋ ਗਈ। ਹੁਣ ਇਹ ਟੋਟਲ ਜਿਹੜਾ ਹੋ ਗਿਆ ਉਹ ਆਪਣਾ ਪੱਚੀ ਇੰਚ ਹੋ ਗਿਆ, ਠੀਕ ਹੈ ਜੀ। ਤੇ ਇਦਾਂ ਤੁਸੀਂ ਬਸ ਆਪਣੀ ਬੈਲਟ ਦੇ ਅਨੁਸਾਰ ਹੀ ਵਲ ਆਪਾਂ ਦੇਖ ਲੈਣਾ ਵੀ ਕਿੰਨੇ ਕੁ ਇੰਚ ਚ ਪੈਣਗੇ, ਠੀਕ ਹੈ। ਹੁਣ ਦੇਖੋ ਜਿਹੜੇ ਵਲ ਨੇ ਉਹ ਮੇਰੇ ਸਾਰੇ ਇੱਥੇ ਮੇਰਾ ਵਲ ਖਤਮ ਹੁੰਦਾ ਚਾਰ ਸਵਾ ਚਾਰ ਇੰਚ ਦੇ ਵਿੱਚ ਪਏ ਨੇ ਔਰ ਬਾਕੀ ਜਿਹੜੀ ਜਗ੍ਹਾ ਹੈਗੀ ਆਹ ਕੱਟ ਤੱਕ ਆਪਣੀ ਖਾਲੀ ਹੈ, ਠੀਕ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਵੀ ਵਲ ਨੇ ਜਿਹੜੇ ਉਹ ਰੈਡੀ ਕਰ ਲੈਣੇ ਨੇ। ਤੇ ਇੱਧਰ ਵੀ ਆਪਾਂ ਉਨਾ ਕੁ ਹੀ ਵਲ ਚੱਕਣਾ ਇੱਦਾਂ, ਬਸ ਆਹ ਮਸ਼ੀਨ ਦੀ ਨਿਸ਼ਾਨੀ ਰੱਖਿਆ ਕਰੋ। ਤੇ ਹੁਣ ਫੇਰ ਆਪਾਂ ਨਾਪ ਕੇ ਦੇਖ ਲੈਣਾ ਇੱਕ ਵਾਰ ਵੀ ਆਪਣੇ ਵਲ ਜਿਹੜੇ ਹੈਗੇ ਨੇ ਉਹ ਸਹੀ ਆਏ ਨੇ, ਠੀਕ ਹੈ ਜੀ। ਆਹ ਆਪਣੀ ਸਿਲਾਈ ਹੈਗੀ ਹੈ ਸੈਂਟਰ ਵਾਲੀ ਤੇ ਇੱਥੋਂ ਆਪਾਂ ਇੰਚ ਟੇਪ ਰੱਖਣਾ ਤੇ ਇਹ ਦੇਖੋ ਆਪਣੇ ਵਲ ਜਿਹੜੇ ਹੈਗੇ ਨੇ ਉਹ ਤਾਂ ਚਾਰ ਇੰਚ ਚ ਹੋ ਗਿਆ। ਹੁਣ ਆਪਾਂ ਪਿੱਛੇ ਦੇਖਣਾ ਵੀ ਘੱਟ ਵੱਧ ਤਾਂ ਨਹੀਂ ਹੈਗੀ ਜਗ੍ਹਾ, ਠੀਕ ਹੈ। ਹੁਣ ਦੇਖੋ ਪਿੱਛੇ ਜਿਹੜੀ ਹੈਗੀ ਉਹ ਸਾਢੇ ਗਿਆਰਾਂ ਬਚਦੀ ਪਈ ਹੈ, ਇਸੇ ਲਈ ਆਪਾਂ ਨੂੰ ਇੱਕ ਵਲ ਜਿਹੜਾ ਹੈਗਾ ਉਹ ਉਧੇੜਨਾ ਪੈਣਾ, ਠੀਕ ਹੈ। ਤੇ ਇੰਨਾ ਕੁ ਆਪਾਂ ਹੋ ਜਾਂਦਾ ਹੁੰਦਾ ਤੇ ਇਹਨੂੰ ਆਪਾਂ ਥੋੜਾ ਜਿਹਾ ਛੋਟਾ ਕਰਕੇ ਪਾ ਦੇਵਾਂਗੇ, ਠੀਕ ਹੈ, ਵਲ ਨੂੰ ਬਸ ਆਪਾਂ ਏਦਾਂ ਕਰ ਲੈਣਾ। ਤੇ ਆਪਾਂ ਇਹਨੂੰ ਦੁਬਾਰਾ ਨਾਪ ਲਵਾਂਗੇ ਹੁਣ। ਤੇ ਦੇਖੋ ਹੁਣ ਆਪਣੀ ਸਾਢੇ ਬਾਰਾਂ ਜਿਹੜੀ ਜਗ੍ਹਾ ਹੈਗੀ ਉਹ ਪੂਰੀ ਆ ਗਈ ਹੈ, ਠੀਕ ਹੈ ਜੀ। ਇੱਥੇ ਆਪਣੀ ਸਾਢੇ ਬਾਰਾਂ ਆ ਰਹੀ ਹੈ, ਠੀਕ ਹੈ। ਬਸ ਤੁਸੀਂ ਏਦਾਂ ਥੋੜਾ ਬਹੁਤਾ ਵਲ ਜਿਹੜਾ ਹੈਗਾ ਉਹਨੂੰ ਘੱਟ ਵੱਧ ਕਰ ਸਕਦੇ ਹੋ, ਏਦਾਂ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਹੁਣ ਦੇਖੋ ਇੱਥੋਂ ਲੈ ਕੇ ਇੱਥੇ ਤੱਕ ਹੁਣ ਆਪਣਾ ਸਾਢੇ ਬਾਰਾਂ ਪੂਰਾ ਆ ਗਿਆ, ਠੀਕ ਹੈ, ਜਿੰਨੀ ਆਪਾਂ ਨੇ ਬੈਲਟ ਜੜਨੀ ਆ ਫਰੰਟ ਵਾਲੇ ਪਾਸੇ, ਠੀਕ ਹੈ। ਹੁਣ ਆਪਣਾ ਪੂਰਾ ਇਹ ਸਾਢੇ ਬਾਰਾਂ ਉੱਧਰ ਹੋ ਗਈ ਜਗ੍ਹਾ ਪਲਾਂ ਦੇ, ਸਾਢੇ ਬਾਰਾਂ ਹੀ ਉੱਧਰ ਹੋ ਗਈ, ਠੀਕ ਆ।
ਤੇ ਹੁਣ ਤੁਸੀਂ ਦੇਖ ਲਓ ਵੀ ਇਹ ਬਲ ਨੇ ਜਿਹੜੇ ਆਪਣੇ ਇਹ ਐਦਾਂ ਰੈਡੀ ਹੋ ਗਏ ਨੇ। ਤੇ ਹੁਣ ਆਪਾਂ ਇਹਨੂੰ ਨਾਪ ਲਵਾਂਗੇ ਵੀ ਆਪਣੀ ਪੱਚੀ ਇੰਚ ਜਗ੍ਹਾ ਹੀ ਬਣਦੀ ਹੈ, ਕਈ ਵਾਰੀ ਘੱਟ ਵੱਧ ਹੋ ਜਾਂਦਾ। ਹੁਣ ਦੇਖੋ ਜਿਹੜਾ ਆਹ ਕੱਟ ਹੈਗਾ ਇਹਨੂੰ ਤੁਸੀਂ ਐ ਸੈਂਟਰ ਦੇ ਵਿੱਚ ਰੱਖੋ, ਠੀਕ ਹੈ। ਇੱਥੇ ਇੰਚ ਟੇਪ ਰੱਖਣਾ ਆਪਾਂ ਨੇ ਤੇ ਐਦਾਂ ਕਰਕੇ ਸਾਰੀ ਬੈਲਟ ਨੂੰ ਨਾਪ ਲੈਣਾ ਇੱਕ ਵਾਰ। ਤੇ ਦੇਖੋ ਹੁਣ ਆਪਣੀ ਇਹ ਪੂਰੀ ਪੱਚੀ ਇੰਚ ਬੈਲਟ ਰੈਡੀ ਹੋਈ ਹੈਗੀ, ਠੀਕ ਆ। ਆਹ ਆਪਣਾ ਪੱਚੀ ਇੰਚ ਆ ਗਿਆ ਤੇ ਇੰਨੀ ਹੀ ਹੁਣ ਆਪਾਂ ਬੈਲਟ ਜਿਹੜੀ ਹੈਗੀ ਆ ਉਹ ਰੈਡੀ ਕਰ ਲੈਣੀ ਆ ਪੱਚੀ ਇੰਚ ਦੀ। ਫਿਰ ਮੈਂ ਤੁਹਾਨੂੰ ਜੜਾਈ ਕਰਨੀ ਦੱਸਦੀ ਆ। ਮੈਂ ਬੈਲਟ ਜਿਹੜੀ ਹੈਗੀ ਆ ਉਹ ਪੱਚੀ ਇੰਚ ਦੇ ਹਿਸਾਬ ਨਾਲ ਰੈਡੀ ਕਰ ਲੈਣੀ ਆ।
ਹੁਣ ਦੇਖੋ ਜਿਹੜੀ ਬੈਲਟ ਹੈਗੀ ਆ ਉਹ ਆਪਾਂ ਪੱਚੀ ਇੰਚ ਦੇ ਹਿਸਾਬ ਨਾਲ ਰੈਡੀ ਕਰ ਲਈ ਆ, ਠੀਕ ਹੈ ਜੀ। ਹੁਣ ਆਪਣੀ ਬੈਲਟ ਵੀ ਪੱਚੀ ਇੰਚ ਹੋ ਗਈ, ਆਪਣੇ ਬਲ ਜਿਹੜੇ ਹੈਗੇ ਨੇ ਉਹ ਵੀ ਆਪਾਂ ਮੂਹਰੇ ਪੱਚੀ ਇੰਚ ਚ ਪਾ ਲਏ ਨੇ ਤੇ ਬੈਕ ਵਾਲੀ ਸਾਈਡ ਵੀ ਪੱਚੀ ਇੰਚ ਜਗ੍ਹਾ ਛੱਡ ਲਈ ਹੈ। ਇੱਕ ਵਾਰੀ ਆਪਾਂ ਇਹਨੂੰ ਨਾਪ ਕੇ ਦੇਖ ਲਵਾਂਗੇ, ਠੀਕ ਹੈ, ਤਾਂ ਕਿ ਆਪਾਂ ਨੂੰ ਕੋਈ ਡਾਊਟ ਨਾ ਰਹੇ, ਠੀਕ ਹੈ। ਇੱਦਾਂ ਆਪਾਂ ਇਹਨੂੰ ਨਾਪੀ ਜਾਣਾ ਬੈਲਟ ਨਾਲ, ਠੀਕ ਹੈ, ਤਾਂ ਕਿ ਜਦੋਂ ਆਪਾਂ ਬੈਲਟ ਜੜਾਂਗੇ ਫਿਰ ਆਪਣੀ ਘਾਟ ਵਾਧ ਨਾ ਹੋਵੇ। ਜੇ ਤੁਸੀਂ ਇੱਦਾਂ ਨਾਪ ਕੇ ਬੈਲਟ ਜੜੋਗੇ ਨਾ ਤਾਂ ਤੁਹਾਡੀ ਘਾਟ ਵਾਧ ਜਿਹੜੀ ਹੈਗੀ ਉਹ ਕਦੇ ਵੀ ਨਹੀਂ ਹੋਊਗੀ, ਠੀਕ ਹੈ।
ਦੇਖੋ ਆਪਣੀ ਬੈਲਟ ਜਿਹੜੀ ਹੈਗੀ ਉਹ ਪੂਰੀ ਆਈ ਹੈ, ਠੀਕ ਹੈ ਜੀ। ਐਦਾਂ ਬਸ ਤੁਸੀਂ ਨਾਪ ਕੇ ਬਲ ਪਾਇਆ ਕਰੋ, ਨਾਪ ਕੇ ਹੀ ਬੈਲਟ ਜੜਿਆ ਕਰੋ, ਠੀਕ ਹੈ। ਤੇ ਦੇਖੋ ਹੁਣ ਆਪਾਂ ਬੈਲਟ ਜੜਨੀ ਕਿਵੇਂ ਆ। ਆਪਾਂ ਬਲਾਂ ਦੀ, ਆਪਾਂ ਸਲਵਾਰ ਦੀ ਉਲਟੀ ਵਾਲੀ ਸਾਈਡ ਰੱਖ ਲੈਣੀ ਆ, ਠੀਕ ਹੈ ਜੀ। ਔਰ ਬੈਲਟ ਦੀ ਜਿਹੜੀ ਹੈਗੀ ਆ ਉਹ ਆਪਾਂ ਸਿੱਧੀ ਵਾਲੀ ਸਾਈਡ ਰੱਖਣੀ ਆ, ਠੀਕ ਹੈ। ਜਿਹੜਾ ਨੇਫੇ ਵਾਲੀ ਸਾਈਡ ਹੈਗੀ ਆ ਨਾ ਬੈਲਟ ਦੀ, ਇਹ ਆ ਨੇਫੇ ਵਾਲੀ ਸਾਈਡ ਹੈਗੀ ਆ ਨਾ, ਇਹਨੂੰ ਆਪਾਂ ਇਹ ਐਦਾਂ ਬੈਲਟ ਦੇ ਅੰਦਰ ਵਾਲੀ ਸਾਈਡ ਰੱਖ ਲੈਣਾ, ਠੀਕ ਹੈ। ਹੁਣ ਦੇਖੋ ਬੈਲਟ ਜਿਹੜੀ ਹੈਗੀ ਆ ਉਹ ਆਪਾਂ ਸਿੱਧੀ ਕਰਕੇ ਬੈਲਟ ਇਹਦੇ ਅੰਦਰ ਪਾ ਲਈ ਹੈ ਸਲਵਾਰ ਦੇ, ਠੀਕ ਆ। ਤੇ ਇੱਥੋਂ ਹੁਣ ਆਪਾਂ ਇਹਦੀ ਜੜਾਈ ਕਰਾਂਗੇ। ਵਾਲ ਜਿਹੜੇ ਹੈਗੇ ਨੇ ਉਹ ਮੈਂ ਨੀਚੇ ਵਾਲੀ ਸਾਈਡ ਰੱਖੇ ਨੇ, ਕਿਉਂਕਿ ਕਈ ਵਾਰੀ ਨਾ ਆਪਣਾ ਜਿਹੜਾ ਪੈਰ ਹੁੰਦਾ ਉਹ ਫਸਣ ਲੱਗ ਜਾਂਦਾ ਵਾਲਾਂ ਦੇ ਵਿੱਚ।
ਤੇ ਇਦਾਂ ਜੇ ਤੁਸੀਂ ਨਾਪ ਕੇ ਬੈਲਟ ਜੜੋਗੇ ਨਾ ਤਾਂ ਤੁਹਾਡੀ ਸਿਲਾਈ ਜਿਹੜੀ ਹੈਗੀ ਉਹ ਬਿਲਕੁਲ ਪਰਫੈਕਟ ਆਊਗੀ, ਠੀਕ ਹੈ।
ਤੇ ਬੈਕ ਵਾਲਾ ਆਸਣ ਆਉਣ ਤੋਂ ਪਹਿਲਾਂ ਤੁਸੀਂ ਇੱਕ ਵਾਰ ਜ਼ਰੂਰ ਇਹ ਨਾਪ ਲੈਣਾ। ਹੁਣ ਦੇਖੋ ਆਹ ਵਾਲੀ ਸਿਲਾਈ ਜਿਹੜੀ ਹੈਗੀ ਇਹ ਵੀ ਬੈਕ ਵਾਲੀ ਸਿਲਾਈ ਆ ਔਰ ਇਹ ਆਸਣ ਵਾਲੀ ਸਿਲਾਈ ਜਿਹੜੀ ਹੈਗੀ ਉਹ ਵੀ ਬੈਕ ਵਾਲੀ ਆ, ਠੀਕ ਹੈ ਜੀ। ਤੇ ਆਪਾਂ ਇਹਨੂੰ ਨਾਪ ਲੈਣਾ ਵੀ ਆਪਣੀ ਬੈਲਟ ਜਿਹੜੀ ਹੈਗੀ ਉਹ ਪੂਰੀ ਆ ਰਹੀ ਹੈ। ਹੁਣ ਦੇਖੋ ਆਪਣੀ ਬੈਲਟ ਜਿਹੜੀ ਹੈਗੀ ਆ, ਕਿਉਂਕਿ ਆਪਾਂ ਨਾਪ ਕੇ ਜਿਹੜੀ ਹੈ ਇਸ ਲਈ ਬਿਲਕੁਲ ਸਿਲਾਈ ਨਾਲ ਸਿਲਾਈ ਆਪਣੀ ਮੈਚ ਹੋ ਰਹੀ ਹੈ, ਠੀਕ ਹੈ ਜੀ। ਤੇ ਦੇਖੋ ਕੋਈ ਘਟੀ ਨਹੀਂ ਆਪਣੀ ਬੈਲਟ, ਕੋਈ ਵਧੀ ਨਹੀਂ ਹੈਗੀ, ਠੀਕ ਹੈ ਜੀ। ਤੇ ਐਦਾਂ ਤੁਸੀਂ ਬੈਲਟ ਜਿਹੜੀ ਹੈਗੀ ਉਹ ਰੈਡੀ ਕਰ ਲੈਣੀ ਆ। ਤੇ ਦੇਖੋ ਆਪਣੀ ਬੈਲਟ ਜਿਹੜੀ ਹੈਗੀ ਆ ਉਹ ਐਂਡ ਤੱਕ ਆਪਣੀ ਪੂਰੀ ਆਈ ਆ, ਠੀਕ ਹੈ। ਤੇ ਦੇਖੋ ਜਿਹੜੀ ਆਪਾਂ ਬੈਲਟ ਹੈਗੀ ਆ ਉਹ ਆਪਾਂ ਰੈਡੀ ਕਰ ਲਈ ਆ, ਠੀਕ ਹੈ ਜੀ। ਤੇ ਆਪਾਂ ਇੱਕ ਵਾਰ ਇਹਨੂੰ ਨਾਪ ਨਾਪ ਕੇ ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਦੇਖੋ ਚਾਰ ਇੰਚ ਦੇ ਵਿੱਚ ਮੈਂ ਵਲ ਜਿਹੜੇ ਹੈਗੇ ਨੇ ਉਹ ਰੈਡੀ ਕੀਤੇ ਨੇ, ਬਾਕੀ ਜਿਹੜੀ ਜਗ੍ਹਾ ਹੈਗੀ ਆ ਉਹ ਮੈਂ ਖਾਲੀ ਛੱਡਤੀ ਆ, ਮਤਲਬ ਕਿ ਸਾਢੇ ਕੁ ਅੱਠ ਇੰਚ ਜਿਹੜੀ ਜਗ੍ਹਾ ਹੈਗੀ ਉਹ ਮੈਂ ਖਾਲੀ ਛੱਡਤੀ ਆ ਔਰ ਚਾਰ ਇੰਚ ਦੇ ਵਿੱਚ ਮੈਂ ਵਲ ਪਾ ਲਏ ਨੇ। ਹੁਣ ਅੱਠ, ਸਾਢੇ ਅੱਠ ਔਰ ਚਾਰ ਹੋ ਗਏ ਆਪਣੇ ਸਾਢੇ ਬਾਰਾਂ, ਠੀਕ ਹੈ। ਹੁਣ ਆਪਣੀ ਬੈਲਟ ਜਿਹੜੀ ਹੈਗੀ ਸੀ ਉਹ ਪੱਚੀ ਇੰਚ ਦੀ ਸੀ, ਕਿਉਂਕਿ ਸਾਢੇ ਬਾਰਾਂ ਇੰਚ ਦੇ ਵਿੱਚ ਆਪਣੇ ਇੱਧਰ ਜਗ੍ਹਾ ਦੇ ਵਿੱਚ ਵਲ ਰੈਡੀ ਹੋ ਗਏ ਨੇ, ਸਾਢੇ ਬਾਰਾਂ ਇੰਚ ਦੇ ਵਿੱਚ ਇੱਧਰ ਰੈਡੀ ਹੋ ਗਏ ਨੇ। ਜੇ ਤੁਸੀਂ ਇੱਦਾਂ ਬੈਲਟ ਜੜੋਗੇ ਤੇ ਬਲ ਪਾਉਂਗੇ ਤਾਂ ਤੁਹਾਡੀ ਬੈਲਟ ਜਿਹੜੀ ਹੈਗੀ ਆ ਕਦੇ ਵੀ ਘਟੂਗੀ ਵਧੂਗੀ ਨਹੀਂ, ਠੀਕ ਹੈ। ਤੇ ਆਪਾਂ ਪੌਂਚੇ ਜਿਹੜੇ ਹੈਗੇ ਨੇ ਦੇਖੋ ਉਹ ਤਾਂ ਤੁਸੀਂ ਰੈਡੀ ਕਰ ਹੀ ਲੈਣੇ ਨੇ। ਹੁਣ ਦੇਖੋ ਇਹਦੇ ਉੱਤੇ ਪੈਚ ਲੱਗਿਆ ਹੋਇਆ, ਮੈਂ ਸਿਰਫ ਦੋ ਇੰਚ ਦਾ ਜਿਹੜਾ ਪੌਂਚਾ ਹੈਗਾ ਉਹ ਰੈਡੀ ਕਰਨਾ ਤੇ ਐਦਾਂ ਤੁਸੀਂ ਫਿਨਿਸ਼ਿੰਗ ਦੇ ਨਾਲ ਜਿਹੜਾ ਪੈਚ ਹੈਗਾ ਉਹ ਰੈਡੀ ਕਰ ਲੈਣਾ। ਹੁਣ ਦੇਖੋ ਬਿਲਕੁਲ ਨਹੀਂ ਲੱਗ ਰਿਹਾ ਕਿ ਆਪਾਂ ਇਹ ਪੈਚ ਰੈਡੀ ਕੀਤਾ, ਐਦਾਂ ਲੱਗ ਰਿਹਾ ਵੀ ਜਿੱਦਾਂ ਆਪਾਂ ਕਢਾਈ ਕੀਤੀ ਹੋਈ ਹੈਗੀ, ਹਨਾ। ਤੇ ਐਦਾਂ ਆਪਾਂ ਪੈਚ ਜਿਹੜਾ ਹੈਗਾ ਉਹ ਲਗਾ ਲੈਣਾ ਤੇ ਆਪਾਂ ਨੇਫਾ ਵਗੈਰਾ ਜਿਹੜਾ ਹੈਗਾ ਉਹ ਭਰ ਲੈਣਾ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਹੋਪ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।